ਹਾਂਜੀ ਸਾਰੇ ਕਿਸਾਨ ਭਰਾਵਾਂ, ਸਤਿ ਸ਼੍ਰੀ ਅਕਾਲ। CHOUHAN DAIRY FARM PHUL ਤੇ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੋਕੜ ਗਾਂ ਲੈ ਕੇ ਆਏ ਆ, ਬਾਕੀ ਵੀਰ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਬਲਵੰਤ ਸਿੰਘ।
ਠੀਕ ਹੈ ਜੀ, ਪਿੰਡ ਜੀ?
ਪਿੰਡ ਫੂਲ।
ਠੀਕ ਹੈ ਜੀ। ਤੇ ਜਿਹੜੀ ਅੱਜ ਆਪਾਂ ਗਾਂ ਲੈ ਕੇ ਆਏ, ਇਹ ਕਿੰਨਵੇਂ ਸੂਏ ਸੂਈ ਹੋਈ ਹੈ?
ਇਹ ਤੀਜਾ ਸੂਆ ਹੈ।
ਤੀਜਾ ਸੂਆ ਜੀ।
ਹਾਂਜੀ।
ਇਸ ਵਕਤ ਦੁੱਧ ਕਿੰਨਾ ਜੀ?
ਦੁੱਧ ਅੱਠ ਕਿਲੋ ਹੈ।
ਅੱਠ ਕਿੱਲੋ ਜੀ।
ਹਾਂ।
ਤੋੜ ਕੇ ਦਿਖਾ ਦਿਓ ਜੀ। ਬਾਕੀ ਦੇਖ ਸਕਦੇ ਹੋ ਬਈ ਵੀਰ ਮੁਕਾਬਲਾ ਅੱਠ ਕਿਲੋ ਦੁੱਧ ਆ, ਤੀਜਾ ਸੂਆ ਸੂਈ ਹੋਈ ਆ। ਬਾਕੀ ਥਾਨੇ ਵੀ ਚੈੱਕ ਕਰ ਸਕਦੇ ਹੋ, ਤੋਰਾ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਬਹੁਤ। ਬਾਕੀ ਥਾਂ ਸਕਦੇ ਹੋ। ਤੇ ਇਹ
ਮਹੀਨਾ ਹੋ ਗਿਆ ਨੂੰ ਟੀਕਾ।
ਅੱਛਾ, ਟੀਕਾ ਭਰਾਈ ਨੂੰ ਮਹੀਨਾ ਹੋ ਗਿਆ। ਤੇ ਮੁੱਲ ਵਾਲੀ?
ਮੁੱਲ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ।
ਹੂੰ।
ਮਾਨਤਾ ਨਾ ਹੋਈ?
ਮਾਨਦਾਨ ਹੋਇਆ।
ਚਲੋ ਬਈ, ਆਪਾਂ ਇੱਕ ਗਾਂ ਸੀ ਅੱਜ ਦੀ ਵੀਡੀਓ ਦੇ ਦਿਖਾਤੀ, ਤੇ ਚੰਗੀ ਲੱਗੀ ਗਾਂ ਤਾਂ ਸੰਪਰਕ ਕਰ ਲਓ। ਧੰਨਵਾਦ।